रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three seven.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V. ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੇਸ਼ਾਂ ਵਿਦੇਸ਼ਾਂ ਦੀਆਂ ਕੁਝ ਖਾਸ ਖਬਰਾਂ ਦਾ ਬੁਲੇਟਿਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ।
ਅਮਿਤ ਸ਼ਾਹ ਨੂੰ ਮਿਲਣਗੇ ਐਮਪੀ ਸਰਬਜੀਤ ਸਿੰਘ ਖਾਲਸਾ, ਜੋ ਕਿ ਆਜ਼ਾਦ ਉਮੀਦਵਾਰ ਹੋਣਗੇ। ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਵੀ ਕੀਤੀ ਜਾ ਸਕਦੀ ਹੈ ਚਰਚਾ।
ਕਮਲਾ ਹੈਰਿਸ ਦੇ ਇਸ ਬਿਆਨ ਦੇ ਦੇਸ਼ਾਂ ਵਿਦੇਸ਼ਾਂ 'ਚ ਮੱਚ ਗਈ ਹਾਹਾਕਾਰ, ਹਰ ਪਾਸੇ ਹੋ ਰਹੇ ਚਰਚੇ। ਕੀ ਇਹ ਪੂਰਾ ਬਿਆਨ ਹੈ, ਆਓ ਜਾਣਦੇ ਹਾਂ।
ਕੈਨੇਡਾ ਵਿੱਚ ਵਸਦੇ ਪੰਜਾਬੀ ਨੌਜਵਾਨ ਕੈਨੇਡਾ ਵਿੱਚ ਕਾਰੋਬਾਰੀ ਕਰਨ ਵਾਲੇ ਪੰਜਾਬੀਆਂ ਨੂੰ ਹੀ ਧਮਕੀਆਂ ਦੇ ਰਹੇ ਸੀ, ਫਿਰੌਤੀਆਂ ਮੰਗ ਰਹੇ ਸੀ। ਪੁਲਿਸ ਨੇ ਲਿਆ ਫੜ, ਮਾਸਟਰਮਾਈਂਡ ਅਜੇ ਫਰਾਰ। ਪੰਜਾਬੀ ਫਿਲਮਾਂ ਦਾ ਮਸ਼ਹੂਰ ਕਲਾਕਾਰ ਬਿੰਨੂ ਢਿੱਲੋਂ ਵੱਲੋਂ ਲੋਕਾਂ ਨੂੰ ਨਸ਼ੇ ਤੋਂ ਦੂਰ ਰਹਿਣ ਦੀ ਕੀਤੀ ਅਪੀਲ, ਫੈਨਸ ਵਿੱਚ ਖੁਸ਼ੀ ਦੀ ਲਹਿਰ। ਮਲੇਰਕੋਟਲਾ ਸ਼ਹਿਰ ਦੇ ਵਿੱਚ ਇਤਿਹਾਸਕ ਹਨੂਮਾਨ ਮੰਦਿਰ ਦੇ ਬਿਲਕੁਲ ਸਾਹਮਣੇ ਇੱਕ ਮੁਸਲਿਮ ਵੀਰ ਦੀ ਦੁਕਾਨ ਤੋਂ ਜਾਂਦਾ ਮੰਦਿਰ ਵਿੱਚ ਪ੍ਰਸ਼ਾਦ, ਲੋਕ ਹੋਏ ਬਾਗੋ ਬਾਗ, ਸਾਫ਼ ਸਫਾਈ ਤੇ ਵਧੀਆ ਕੁਆਲਿਟੀ ਦਾ ਰੱਖਿਆ ਜਾਂਦਾ ਖਿਆਲ। ਅਮਿਤ ਸ਼ਾਹ ਨੂੰ ਮਿਲਣਗੇ ਐਮਪੀ ਸਰਬਜੀਤ ਸਿੰਘ ਖਾਲਸਾ। ਅੰਮ੍ਰਿਤਪਾਲ ਸਿੰਘ ਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਅਮਿਤ ਸ਼ਾਹ ਦੇ ਅੱਗੇ ਰੱਖਿਆ ਜਾ ਸਕਦਾ ਗਿਆ। ਅਮਿਤ ਸ਼ਾਹ ਜਿਹੜੇ ਗ੍ਰਹਿ ਮੰਤਰੀ ਹੈਗੇ ਦੇਸ਼ ਦੇ, ਉਹਨਾਂ ਨੂੰ ਮਿਲਣਗੇ ਸਰਬਜੀਤ ਸਿੰਘ ਖਾਲਸਾ। ਤੇ ਤੁਹਾਨੂੰ ਦੱਸ ਦਈਏ ਤੇ ਕਾਫੀ ਜਿਹੜੇ ਹੈਗੀ ਆ ਚਰਚਾਵਾਂ ਜਿਹੜੀਆਂ ਹੈਗੀਆਂ ਉਹ ਪੰਜਾਬ ਦੇ ਇਸ ਮਸਲੇ ਨੂੰ ਲੈ ਕੇ ਜਿਹੜੀਆਂ ਕੀਤੀਆਂ ਜਾਣਗੀਆਂ ਅਮਿਤ ਸ਼ਾਹ ਜੀ ਦੇ ਨਾਲ। ਉਹ ਤੁਹਾਨੂੰ ਦੱਸ ਦਈਏ ਕਿ ਅਮਿਤ ਸ਼ਾਹ ਜੀ ਦੀ ਰਿਹਾਇਸ਼ ਤੇ ਜਿਹੜੀ ਮੁਲਾਕਾਤ ਕੀਤੀ ਜਾ ਰਹੀ ਹੈਗੀ ਹੈ ਭਾਈ ਸਰਬਜੀਤ ਸਿੰਘ ਖਾਲਸਾ। ਤੁਹਾਨੂੰ ਦੱਸ ਦਈਏ ਕਿ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਸੰਸਦ ਮੈਂਬਰ ਹੈਗੇ ਨੇ, ਐਮਪੀ ਦੀ ਚੋਣ ਲੜੀ ਸੀ, ਉਹ ਜਿੱਤ ਹਾਸਲ ਕੀਤੀ ਸੀ ਆਜ਼ਾਦ ਉਮੀਦਵਾਰ ਦੇ ਤੌਰ ਤੇ, ਔਰ ਕਰਮਜੀਤ ਅਨਮੋਲ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈਗੇ ਸੀ, ਉਹਨਾਂ ਨੂੰ ਵੱਡੀ ਗਿਣਤੀ ਤੋਂ ਹਰਾ ਕੇ ਹੈਗਾ ਸੀ, ਉਹਨਾਂ ਵੱਲੋਂ ਜਿੱਤ ਪ੍ਰਾਪਤ ਕੀਤੀ ਗਈ ਸੀ। ਕਿ ਚਰਨਜੀਤ ਸਿੰਘ ਦੇ ਜੋ ਬਿਆਨ ਜਿਹੜਾ ਬੀਤੇ ਦਿਨੀ ਆਇਆ ਸੀ ਸੰਸਦ ਦੇ ਵਿੱਚ, ਉਸ ਦੀ ਸ਼ਲਾਘਾ ਕੀਤੀ ਹੈ ਕਿ ਉਸ ਦੀ ਕਾਫੀ ਤਾਰੀਫ ਕੀਤੀ ਹੈ ਕਿ ਉਹਨਾਂ ਨੇ ਚੰਨੀ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਸੀ ਅੰਮ੍ਰਿਤਪਾਲ ਨੂੰ ਲੈ ਕੇ ਸੰਸਦ ਦੇ ਵਿੱਚ, ਉਹ ਸਹੀ ਹੈਗਾ ਸੀ, ਉਹਦਾ ਮੁੱਦਾ ਚੁੱਕਣਾ ਲਾਜ਼ਮੀ ਬਣਦਾ ਹੈਗਾ ਸੀ। ਇਹ ਕਹਿਣਾ ਹੈਗਾ ਸੀ ਭਾਈ ਸਰਬਜੀਤ ਸਿੰਘ ਖਾਲਸਾ ਜੋ ਕਿ ਐਮਪੀ ਹੈਗੇ ਨੇ। ਹੁਣ ਅੱਜ ਜਿਹੜੀ ਮੁਲਾਕਾਤ ਜਿਹੜੀ ਹੈਗੀ ਆ ਉਹ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਰਿਹਾਇਸ਼ ਤੇ ਕੀਤੀ ਜਾਏਗੀ। ਦੇਖੋ ਕੀ ਮੁੱਦੇ ਡਿਸਕਸ ਕੀਤੇ ਜਾਂਦੇ ਆ ਤੇ ਕੀ ਨਤੀਜਾ ਨਿਕਲੇਗਾ ਔਰ ਕਿਹੜੀ ਕਿਹੜੀਆਂ ਗੱਲਾਂ ਜਿਹੜੀਆਂ ਆਪਸ ਵਿੱਚ ਕੀਤੀਆਂ ਜਾਣਗੀਆਂ। ਜਲਦ ਹੀ ਸੂਤਰਾਂ ਦੇ ਹਵਾਲੇ ਤੋਂ ਤੁਹਾਨੂੰ ਜਾਣਕਾਰੀ ਦੇ ਦੇਵਾਂਗੇ।
ਕਮਲਾ ਹੈਰਿਸ ਨੇ ਆਪਣੇ ਪਹਿਲੇ ਭਾਸ਼ਣ ਗਾਜ਼ਾ ਦਾ ਜ਼ਿਕਰ ਕੀਤਾ ਹੈ। ਜੰਗਬੰਦੀ ਤੇ ਵਿਰਾਮ ਲਗਾਉਣ ਦੀ ਕੀਤੀ ਗਈ ਹੈ ਮੰਗ। ਅਮਰੀਕੀ ਉਪ ਰਾਸ਼ਟਰਪਤੀ ਤੇ ਰਾਸ਼ਟਰਪਤੀ ਚੋਣਾਂ ਲਈ ਡੈਮੋਕ੍ਰੈਟਿਕ ਪਾਰਟੀ ਦੀ ਉਮੀਦਵਾਰੀ ਕਮਲਾ ਹੈਰਿਸ ਨੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨਾਲ ਚਰਚਾ ਕੀਤੀ ਹੈ। ਉਹਨਾਂ ਨੇਤਨਯਾਹੂ ਨੂੰ ਕਿਹਾ ਕਿ ਜੰਗਬੰਦੀ ਸਮਝੌਤੇ ਦਾ ਸਮਾਂ ਆ ਗਿਆ ਹੈ ਕਿ ਸੀ ਐਨ ਐਨ ਦੇ ਅਨੁਸਾਰ ਉਹਨਾਂ ਨੇ ਕਿਹਾ ਕਿ ਉਹ ਗਾਜ਼ਾ ਦਾ ਦਰਦ ਤੇ ਚੁੱਪ ਨਹੀਂ ਰਹੇਗੀ। ਤੁਹਾਨੂੰ ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਅਹੁਦੇ ਦੀ ਦੌੜ 'ਚ ਡੈਮੋਕ੍ਰੈਟਿਕ ਪਾਰਟੀ ਦੀ ਸੰਭਾਵੀ ਉਮੀਦਵਾਰ ਕਮਲਾ ਹੈਰਿਸ ਨੇ ਵਿਦੇਸ਼ ਨੀਤੀ ਤੇ ਆਪਣੀ ਪਹਿਲੀ ਟਿੱਪਣੀ ਕਰ ਦਿੱਤੀ ਹੈ। ਉਪ ਰਾਸ਼ਟਰਪਤੀ ਹੈਰਿਸ ਨੇ ਵੀਰਵਾਰ ਨੂੰ ਇਜ਼ਰਾਈਲ ਦੇ ਜੰਗਬੰਦੀ ਸਮਝੌਤੇ ਤੇ ਸਹਿਮਤ ਹੋਣ ਲਈ ਕਿਹਾ ਹੈ। ਹੈਰਿਸ ਨੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕਰਨ ਤੋਂ ਬਾਅਦ ਪੱਤਰਕਾਰਾਂ ਨੂੰ ਕਿਹਾ ਕਿ ਆਓ ਇਸ ਸਮਝੌਤੇ ਨੂੰ ਪੂਰਾ ਕਰੀਏ, ਅਸੀਂ ਜੰਗਬੰਦੀ ਦੀ ਲਾਗੂ ਕਰ ਸਕੀਏ, ਬੰਧਕਾਂ ਨੂੰ ਘਰ ਲਿਆਓ ਤੇ ਫਲਸਤੀਨੀਆਂ ਲੋਕਾਂ ਨੂੰ ਰਾਹ ਦਵਾਈਏ। ਇਸ ਵਿਦੇਸ਼ ਨੀਤੀ ਤੇ ਕਮਲਾ ਹੈਰਿਸ ਦੀ ਪਹਿਲੀ ਟਿੱਪਣੀ। ਹੈਰਿਸ ਦੀਆਂ ਟਿੱਪਣੀਆਂ ਉਹਨਾਂ ਦੇ ਸੰਭਾਵੀ ਰਾਸ਼ਟਰਪਤੀ ਉਮੀਦਵਾਰੀ ਤੋਂ ਬਾਅਦ ਡੈਮੋਕ੍ਰੈਟਿਕ ਵਿਦੇਸ਼ ਨੀਤੀ ਦੇ ਮੁੱਦੇ ਤੇ ਉਹਨਾਂ ਦੀਆਂ ਪਹਿਲੀਆਂ ਟਿੱਪਣੀਆਂ ਵਜੋਂ ਵਿਆਪਕ ਤੌਰ ਤੇ ਪ੍ਰਸਾਰਿਤ ਕੀਤਾ ਜਾ ਰਿਹਾ ਹੈ। ਉਹਨਾਂ ਨੇ ਇਜ਼ਰਾਈਲ ਹਮਾਸ ਸੰਘਰਸ਼ ਬਾਈਡਨ ਪ੍ਰਸ਼ਾਸਨ ਲਈ ਵੀ ਲਾਈਨ ਨੂੰ ਅਪਣਾਇਆ, ਪ੍ਰਸ਼ਾਸਨ ਦੀ ਲਾਈਨ ਨੂੰ ਅਪਣਾਇਆ ਹੈ ਤੇ ਉਹ ਇਜ਼ਰਾਈਲ ਦੇ ਨਾਲ ਆਪਣੇ ਬਚਾਅ ਦੇ ਅਧਿਕਾਰ ਦੀ ਮਾਨਤਾ ਦਿੰਦੀ ਹੈ। ਉਹਨਾਂ ਦੱਸਿਆ ਕਿ ਉਹ ਇਜ਼ਰਾਈਲ ਦੇ ਆਪਣੇ ਬਚਾਅ ਦੇ ਅਧਿਕਾਰ ਦੀ ਮਾਨਤਾ ਤਾਂ ਦਿੰਦੀ ਹੈ, ਪਰ ਉਹ ਦੇਖਣਾ ਵੀ ਮਹੱਤਵਪੂਰਨ ਹੈ ਕਿ ਇਜ਼ਰਾਈਲ ਅਜਿਹਾ ਕਿਵੇਂ ਕਰ ਸਕਦਾ ਹੈ। ਉਹਨਾਂ ਨੇ ਇਜ਼ਰਾਈਲ ਦੇ ਹਮਾਸ ਸੰਘਰਸ਼ ਤੇ ਬਾਈਡਨ ਪ੍ਰਧਾਨ ਪ੍ਰਸ਼ਾਸਨ ਦੀ ਲਾਈਨ ਦਾ ਸਮਰਥਨ ਕਰਦੇ ਹੋਏ ਉਹ ਆਪਦੇ ਪਰ ਮਹੱਤਵਪੂਰਨ ਇਹ ਹੈ ਕਿ ਉਹ ਅਜਿਹਾ ਕਿਵੇਂ ਕਰਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਨੀਤੀ ਤੇ ਤਕਰੀਬਨ ਉਨਤਾਲੀ ਹਜ਼ਾਰ ਤੋਂ ਵੱਧ ਲੋਕ ਆਪਣੀ ਜਾਨ ਗਵਾ ਚੁੱਕੇ ਹਨ ਕਿ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਉੱਤੇ ਨਸਲਕੁਸ਼ੀ ਦਾ ਦੋਸ਼ ਲਗਾਇਆ ਜਾ ਰਿਹਾ ਹੈ। ਇਜ਼ਰਾਈਲ ਵੱਲੋਂ ਕੀਤੇ ਜਾ ਰਹੇ ਹਮਲਿਆਂ ਵਿੱਚ ਜ਼ਿਆਦਾ ਨਾਗਰਿਕ ਮਰ ਰਹੇ ਹਨ, ਇਹ ਕਹਿਣਾ ਹੈਗਾ ਆ ਜਿਹੜੇ ਹੁਣ ਰਾਸ਼ਟਰਪਤੀ ਚੋਣ ਦੇ ਦਾਅਵੇਦਾਰ। ਫਿਲਮਾਂ ਨੂੰ ਦੇਖਣ ਵਾਲਿਓ, ਪੰਜਾਬੀ ਕਲਾਕਾਰ ਬਿੰਨੂ ਢਿੱਲੋਂ ਜੋ ਕਿ ਬਹੁਤ ਹੀ ਫੇਮਸ ਐਕਟਰ ਹੈਗਾ ਹੈ, ਅਕਸਰ ਤੁਸੀਂ ਇਹਨਾਂ ਨੂੰ ਪੰਜਾਬੀ ਫਿਲਮਾਂ ਦੇ ਵਿੱਚ ਆਪਣੀ ਕਲਾਕਾਰੀ ਦਿਖਾਉਂਦੇ ਦੇਖਿਆ ਹੀ ਹੋਵੇਗਾ, ਭਾਵੇਂ ਜੱਟ ਜੂਲੀਅਟ ਦੋ ਹੋਵੇ, ਭਾਵੇਂ ਜੱਟ ਜੂਲੀਅਟ ਇੱਕ ਹੋਵੇ ਜਾਂ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਇਹਨੂੰ ਤੁਸੀਂ ਦੇਖਿਆ ਹੀ ਹੋਵੇਗਾ। ਹੁਣ ਇਸ ਨੇ ਆਨਲਾਈਨ ਆ ਕੇ ਫੇਸਬੁੱਕ ਉੱਤੇ ਪੰਜਾਬੀਆਂ ਨੂੰ ਇੱਕ ਅਪੀਲ ਕਰ ਦਿੱਤੀ ਹੈ, ਜਿਹਨੂੰ ਸੁਣ ਕੇ ਤੇ ਸਾਰੇ ਪੰਜਾਬੀ ਇਸ ਦੀ ਤਾਰੀਫ ਕਰਨ ਲੱਗ ਗਏ ਨੇ, ਕਿਉਂਕਿ ਹੁਣ ਕਲਾਕਾਰ ਹੀ ਜਦੋਂ ਲੋਕਾਂ ਨੂੰ ਇਸ ਤਰ੍ਹਾਂ ਦੀ ਤਾਰੀਫ ਗੱਲਾਂ ਕਰਨ ਲੱਗ ਪੈਣ ਤਾਂ ਕਿਤੇ ਨਾ ਕਿਤੇ ਲੋਕ ਜਿਹੜੇ ਉਹਨਾਂ ਨੂੰ ਸੁਣਦੇ, ਉਹਨਾਂ ਨੂੰ ਦੇ ਫੈਨ ਹੈਗੇ ਆ, ਉਹ ਹੁਣ ਲੋਕ ਨੌਜਵਾਨ ਪੀੜ੍ਹੀ ਉਹਨਾਂ ਦੀ ਸ਼ਾਇਦ ਗੱਲ ਮੰਨ ਕੇ ਇਸ ਅਪੀਲ ਨੂੰ ਜਿਹੜਾ ਹੈਗਾ ਮੰਨ ਕੇ ਨਸ਼ੇ ਦੀ ਦਲਦਲ ਤੋਂ ਬਾਹਰ ਨਿਕਲ ਜਾਣ। ਉਹਨਾਂ ਦਾ ਕਹਿਣਾ ਹੈਗਾ ਸੀ ਬਿੰਨੂ ਢਿੱਲੋਂ ਦਾ ਕਿ ਪੰਜਾਬੀਓ, ਤੁਸੀਂ ਇਸ ਨਸ਼ੇ ਦੇ ਕੋਹੜ ਤੋਂ ਦੂਰ ਹੋ ਜਾਓ, ਪੰਜਾਬ ਨੂੰ ਗੈਰ ਨਿਵੇਕਲਾ ਪੰਜਾਬ ਬਣਾਓ ਤਾਂ ਨਸ਼ੇ ਨੂੰ ਬਿਲਕੁਲ ਤਿਆਗ ਦਿਓ, ਬਿਲਕੁਲ ਇਹਦੇ ਹੱਥ ਨਾ ਲੱਗੋ ਤੇ ਜੇ ਕੋਈ ਨਸ਼ਾ ਵੇਚਦਾ ਆ ਕਿ ਜਾਂ ਫਿਰ ਕੋਈ ਨਸ਼ਾ ਕਰਦਾ ਹੈ ਤਾਂ ਉਹਨੂੰ ਬਣਦੀ ਕਾਰਵਾਈ ਉੱਤੇ ਕਰਵਾਓ ਤਾਂ ਕਿ ਪੰਜਾਬ ਦੇ ਵਿੱਚ ਨਸ਼ਾ ਮੁਕਤ ਪੰਜਾਬ ਬਣ ਜਾਵੇ। ਇਹ ਵੀਡੀਓ ਜਿਹੜੀ ਹੈਗੀ ਹੈ ਬਿੰਨੂ ਢਿੱਲੋਂ ਦੀ ਜਿਹੜੀ ਜਦੋਂ ਸੋਸ਼ਲ ਮੀਡੀਆ ਤੇ ਅਪਲੋਡ ਹੋਈ ਤਾਂ ਫੈਨਸ ਵਿੱਚ ਖੁਸ਼ੀ ਦੀ ਲਹਿਰ ਛਾ ਚੁੱਕੀ ਗਈ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਹੋਰ ਵੀ ਪੰਜਾਬੀ ਕਲਾਕਾਰਾਂ ਨੂੰ ਇਸ ਤਰ੍ਹਾਂ ਦੀ ਅਪੀਲਾਂ ਲੋਕਾਂ ਨੂੰ ਕਰਨੀਆਂ ਚਾਹੀਦੀਆਂ ਤਾਂ ਕਿ ਜਿਹੜੇ ਲੋਕ ਇਹਨਾਂ ਨੂੰ ਸੁਣਦੇ ਆ ਤੇ ਉਹ ਇਹਨਾਂ ਦੀ ਗੱਲ ਮੰਨ ਕੇ ਨਸ਼ੇ ਤੋਂ ਦੂਰ ਹੋ ਜਾਣ।
ਸਤਿ ਸ਼੍ਰੀ ਅਕਾਲ ਜੀ। ਪੰਜਾਬ ਜਾਣੀ ਦੀ ਪੰਜਾਂ ਦਰਿਆਵਾਂ ਦੀ ਧਰਤੀ, ਜਿਹਦੇ ਵਿੱਚ ਇੱਕ ਛੇਵਾਂ ਦਰਿਆ ਵਗ ਰਿਹਾ ਹੈ, ਜਿਹਨੂੰ ਕਹਿੰਦੇ ਆਪਾਂ ਨਸ਼ਿਆਂ ਦਾ ਦਰਿਆ, ਜਿਹਨੇ ਆਪਣੀ ਆਉਣ ਵਾਲੀ ਨਸਲ, ਆਉਣ ਵਾਲੀ ਜਵਾਨੀ ਖਰਾਬ ਕੀਤੀ ਹੈ। ਸੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਨੇ ਤੇ ਡੀਜੀਪੀ ਪੰਜਾਬ ਸ਼੍ਰੀ ਜਾਦਵ ਹੋਣਾ ਨੇ ਇੱਕ ਵੱਡਾ ਵੱਡਾ ਉੱਦਮ ਕੀਤਾ ਵੀ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਈਏ, ਫਿਰ ਮੁੜ ਕੇ ਇਹਨੂੰ ਸੁਰਜੀਤ ਕਰੀਏ, ਆਪਣੇ ਵਿਰਸੇ ਵਿਰਾਸਤ ਨੂੰ ਸਾਂਭੀਏ, ਆਪਣੀ ਜਵਾਨੀ ਨੂੰ ਸਾਂਭੀਏ। ਸੋ ਕੱਲਾ ਪ੍ਰਸ਼ਾਸਨ ਕੁਝ ਨਹੀਂ ਕਰ ਸਕਦਾ, ਇਸ ਕਰਕੇ ਸਾਰਿਆਂ ਨੂੰ ਅਪੀਲ ਕੀਤੀ ਹੈ ਇਹਨਾਂ ਨੇ ਵੀ ਆਪਾਂ ਸਾਰੇ ਜਾਣੇ ਸਹਿਯੋਗ ਦਈਏ ਇਸ ਸ਼ਲਾਘਾਯੋਗ ਕਦਮ ਦਾ। ਸੋ ਆਪਾਂ ਆਓ ਪਿਆਰ ਵਾਲਿਓ ਸਾਰੇ ਜਾਣੇ ਮੁੜ ਕੇ ਪੰਜਾਬ ਨੂੰ ਸੁਰਜੀਤ ਕਰੀਏ, ਵਿਰਸੇ ਵਿਰਾਸਤ ਨੂੰ ਸੁਰਜੀਤ ਕਰੀਏ, ਆਪਾਂ ਮੁੜ ਕੇ ਪੰਜਾਬ ਨੂੰ ਹੀ ਸੋਨੇ ਦੀ ਚਿੜੀ ਬਣਾਈਏ। ਸੋ ਮੈਂ ਸਮਝਦਾ ਤੁਸੀਂ ਇਸ ਅਪੀਲ ਨੂੰ ਜ਼ਰੂਰ ਮੰਨੋਗੇ ਤੇ ਮੈਂ ਬਹੁਤ ਸ਼ਲਾਘਾ ਕਰਦਾ ਇਸ ਕਦਮ ਦੀ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੀ। ਚੜ੍ਹਦੀ ਕਲਾ ਚ ਰਹੋ। ਸਤਿ ਸ਼੍ਰੀ ਅਕਾਲ, thank you.
ਪੰਜਾਬੀਆਂ ਦੀ ਇੱਕ ਸਿਫਤ ਹੈਗੀ ਹੈ ਕਿ ਜਿੱਥੇ ਜਾਂਦੇ ਨੇ ਧੱਕ ਹੀ ਪਾਉਂਦੇ ਨੇ, ਆਪਣਾ ਨਾਮ ਪੂਰਾ ਰੋਸ਼ਨ ਕਰ ਦਿੰਦੇ ਨੇ। ਲੇਕਿਨ ਕੈਨੇਡਾ ਦੀ ਇਸ ਧਰਤੀ ਉੱਤੇ ਇਹ ਕੁਝ ਪੰਜਾਬੀ ਹੈਗੇ ਜਿਨ੍ਹਾਂ ਨੇ ਸਾਰੇ ਪੰਜਾਬੀਆਂ ਨੂੰ ਸ਼ਰਮਸਾਰ ਉਹਨਾਂ ਨੂੰ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਮਾਮਲਾ ਇਹ ਹੋਇਆ ਕਿ ਕੈਨੇਡਾ ਪੁਲਿਸ ਵੱਲੋਂ ਕੁੜੀ ਸਮੇਤ ਛੇ ਮੂਲ ਨਿਵਾਸੀ ਜਿਹੜੇ ਪੰਜਾਬੀ ਨੌਜਵਾਨ ਹੈਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਮਾਸਟਰ ਮਾਈਂਡ ਜਿਹੜਾ ਹੈਗਾ ਉਹਦੀ ਭਾਲ ਜਾਰੀ ਹੈਗੀ ਆ। ਇਹਨਾਂ ਉੱਤੇ ਇਹ ਇਲਜ਼ਾਮ ਹੈਗਾ ਆ ਤੇ ਇਹ ਉੱਥੋਂ ਦੇ ਨਾਗਰਿਕ ਜਿਹੜੇ ਕਿ ਪੰਜਾਬੀ ਹੈਗੇ ਸੀ ਉਹਨਾਂ ਕੋਲੋਂ ਕਾਰੋਬਾਰੀ ਜਿਹੜੇ ਹੈਗੇ ਵੱਡੇ ਕਾਰੋਬਾਰੀ ਹੈਗੇ ਸੀ ਉਹਨਾਂ ਨੂੰ ਖਾਸ ਤੌਰ ਤੇ ਫਿਰੌਤੀਆਂ ਮੰਗਣ ਅਤੇ ਉਹਨਾਂ ਨੂੰ ਧਮਕੀਆਂ ਦੇਣ ਦੇ ਦੋਸ਼ ਵਿੱਚ ਇੱਕ ਲੜਕੀ ਜਿਹੜੀ ਹੈਗੀ ਆ ਉਹ ਵੀ ਫੜੀ ਗਈ, ਇੱਕ ਨਾਲ ਛੇ ਨੌਜਵਾਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਗਾ। ਹਾਲਾਂਕਿ ਇਹਨਾਂ ਦੀ ਉਮਰ ਦੱਸੀ ਜਾ ਰਹੀ ਜਿਹੜੀ ਉਹ ਛੋਟੀ ਦੱਸੀ ਜਾ ਰਹੀ ਕਿ ਸਤਾਰਾਂ ਤੋਂ ਇੱਕੀ ਬਾਈ ਸਾਲ ਦੀ ਉਮਰ ਦੇ ਇਹ ਨੌਜਵਾਨ ਦੱਸੇ ਜਾ ਰਹੇ ਹੈਗੇ ਆ। ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਮਾਸਟਰਮਾਈਂਡ ਹੈਗਾ ਆ ਉਹ ਵੀ ਇੱਕ ਪੰਜਾਬੀ ਹੈਗਾ। ਫਿਲਹਾਲ ਤਾਂ ਉਹ ਪੁਲਿਸ ਦੀ ਗਿਰਫਤ ਦੇ ਵਿੱਚ ਨਹੀਂ ਆ, ਲੇਕਿਨ ਇਹ ਕੋਈ ਆਮ ਪੁਲਿਸ ਨਹੀਂ ਹੈਗੀ, ਇਹ ਯੂਰਪ ਦੀ ਪੁਲਿਸ ਹੈਗੀ ਹੈ, ਇਹਨਾਂ ਨੇ ਤਾਂ ਫੜ ਹੀ ਲੈਣਾ ਹੈਗਾ ਆ। ਉਸਨੇ ਉਸਦੇ ਖਿਲਾਫ ਜਿਹੜੇ ਕਿ ਵਾਰੰਟ ਜਾਰੀ ਕੀਤੇ ਗਏ ਕਿ ਤੁਹਾਨੂੰ ਦੱਸ ਦਈਏ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਵਿੱਚੋਂ ਜਿਹੜੀ ਉਮਰ ਤੁਹਾਨੂੰ ਫੇਰ ਇੱਕ ਵਾਰੀ ਦੱਸਦੇ ਪਏ ਛੋਟੀ ਹੋਣ ਦੇ ਕਰਕੇ ਇੱਕ ਲੋਕਾਂ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਉਂਦੀ ਪਈ ਕਿ ਇੰਨੀ ਛੋਟੀ ਛੋਟੀ ਉਮਰ ਦੇ ਨੌਜਵਾਨ ਇੱਥੇ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਵੀ ਇਸ ਤਰ੍ਹਾਂ ਦੀ ਹਰਕਤਾਂ ਕਰਨ ਤੋਂ ਬਾਜ਼ ਹੁਣ ਨਹੀਂ ਆਉਂਦੇ ਗੇ। ਤੁਹਾਨੂੰ ਦੱਸ ਦਈਏ ਕਿ ਖਬਰ ਸੁਣ ਕੇ ਜਿੱਥੇ ਸਾਰੇ ਪੰਜਾਬੀਆਂ ਦੇ ਮਨਾਂ ਦੇ ਵਿੱਚ ਠੇਸ ਪਹੁੰਚੀ ਆ, ਉੱਥੇ ਕੁਝ ਬੁੱਧੀਜੀਵੀ ਵੱਲੋਂ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਗਈ। ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੁਝ ਨੌਜਵਾਨ ਹੈਗੇ ਜਿਹੜੇ ਕਿ ਗੁੰਮਰਾਹ ਹੋ ਚੁੱਕੇ ਹੈਗੇ ਕਿ ਆਪਣੀ ਹੁੱਲੜਬਾਜ਼ੀ ਕਰਕੇ ਦੂਜਿਆਂ ਨੂੰ ਬਦਨਾਮ ਕਰਦੇ ਨੇ। ਵਿਦੇਸ਼ਾਂ ਦੀ ਧਰਤੀਆਂ ਦੇ ਵਿੱਚ ਜਾ ਕੇ ਵੀ ਆਪਣੀਆਂ ਆਦਤਾਂ ਤੋਂ ਮਜਬੂਰ ਹੁੰਦੇ ਨੇ ਕਿ ਇਸ ਤਰ੍ਹਾਂ ਦੀ ਹਰਕਤਾਂ ਕਰਨ ਤੋਂ ਬਾਅਦ ਦੂਜਿਆਂ ਨੂੰ ਕਰਦੇ ਨੇ ਬਦਨਾਮ। ਹੁਣ ਕੈਨੇਡਾ ਪੁਲਿਸ ਵੱਲੋਂ ਸਖਤ ਕਾਰਵਾਈ ਕਰ ਦਿੱਤੀ ਗਈ ਆ ਕਿ ਜਲਦ ਹੀ ਇਹਨਾਂ ਦਾ ਮਾਸਟਰਮਾਈਂਡ ਫੜ ਕੇ ਉਸ ਨੂੰ ਸੁੱਟਿਆ ਜਾਵੇਗਾ ਸਲਾਖਾਂ ਦੇ ਪਿੱਛੇ। ਤੁਸੀਂ ਕੀ ਕਹਿਣਾ ਚਾਹੁੰਦੇ ਇਸ ਵੀਡੀਓ ਬਾਰੇ, ਜ਼ਰੂਰ ਆਪਣੇ ਕਮੈਂਟ ਕਰਿਓ। ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਦੇ ਵਿੱਚ ਭਾਈ ਭਾਈ, ਇਹ ਕਹਾਵਤ ਮਲੇਰਕੋਟਲਾ ਦੇ ਵਿੱਚ ਸੱਚ ਹੁੰਦੀ ਸਾਬਿਤ ਨਜ਼ਰ ਆਉਂਦੀ ਪਈ ਹੈਗੀ ਹੈ। ਮਲੇਰਕੋਟਲਾ ਦੇ ਵਿੱਚ ਇੱਕ ਇਤਿਹਾਸਕ ਮੰਦਿਰ ਹਨੂਮਾਨ ਜੀ ਦਾ ਹੈਗਾ ਆ, ਜਿੱਥੇ ਕਿ ਜਿਹੜਾ ਪ੍ਰਸ਼ਾਦ ਚੜ੍ਹਦਾ ਹੈਗਾ ਆ ਉਹ ਇੱਕ ਮੁਸਲਿਮ ਦੁਕਾਨਦਾਰ ਵੱਲੋਂ ਜਿਹੜਾ ਗਾ ਉਹ ਰੱਖਿਆ ਹੁੰਦਾ ਆ ਕਿ ਜਿੱਥੇ ਮੰਦਿਰ ਦੇ ਸਾਹਮਣੇ ਇਹ ਦੁਕਾਨ ਹੈਗੀ ਮੁਸਲਿਮ ਵੀਰ ਦੀ, ਉਹ ਤਕਰੀਬਨ ਪੰਜ ਦਹਾਕਿਆਂ ਤੋਂ ਜਿਹੜੀ ਉਹਨਾਂ ਦੀ ਦੁਕਾਨ ਪੁਰਾਣੀ ਹੈਗੀ ਆ ਤੇ ਉਹਨਾਂ ਦੇ ਵੱਡ ਵਡੇਰੇ ਇਸ ਦੁਕਾਨ ਨੂੰ ਚਲਾਉਂਦੇ ਆਏ ਨੇ। ਉੱਥੇ ਹੀ ਲੋਕਾਂ ਦਾ ਇਹ ਕਹਿਣਾ ਹੈਗਾ ਆ ਤੇ ਇਸ ਵੀਰ ਨੇ ਜਿਹੜੀ ਦੁਕਾਨ ਖੋਲ੍ਹੀ ਹੈਗੀ ਹੈ ਜਾਂ ਇਹਨਾਂ ਦੇ ਵੱਡਿਆਂ ਨੇ ਜਿਹੜੀ ਦੁਕਾਨ ਚੱਲਦੀ ਆ ਰਹੀ ਹੈਗੀ ਆ, ਅਸੀਂ ਕਿਸੇ ਮਜ਼ਹਬ ਨੂੰ ਨਹੀਂ ਦੇਖਦੇ ਹੈਗੇ। ਮੰਦਰ 'ਚ ਚੜ੍ਹਨ ਵਾਲੇ ਪ੍ਰਸ਼ਾਦ ਦੀ ਸਿਰਫ ਸਾਫ਼ ਸਫਾਈ ਵੱਲ ਧਿਆਨ ਰੱਖਿਆ ਜਾਂਦਾ ਹੈਗਾ ਆ, ਉਹ ਸੌਦੇ ਦੀ ਕੁਆਲਿਟੀ ਦੇਖੀ ਜਾਂਦੀ ਹੈਗੀ ਆ, ਨਾ ਕਿ ਕਿਸੇ ਦੁਕਾਨ ਦਾ ਨਾਮ ਪੜ੍ਹ ਕੇ ਜਾਂ ਕਿਸੇ ਮਜ਼ਹਬ ਨੂੰ ਦੇਖ ਕੇ ਜਿਹੜਾ ਅਸੀਂ ਉਹ ਸਮਾਨ ਖਰੀਦਦੇ ਹੈਗੇ ਆ। ਉੱਥੋਂ ਦੇ ਨਾਗਰਿਕਾਂ ਦਾ ਵੀ ਕਹਿਣਾ ਹੈਗਾ ਆ ਕਿ ਜਿਹੜਾ ਮਲੇਰਕੋਟਲਾ ਸ਼ਹਿਰ ਹੈਗਾ ਆ ਉਹ ਆਪਸ ਦੇ ਵਿੱਚ ਸਾਰੇ ਹੀ ਮਿਲ ਜੁਲ ਕੇ ਰਹਿੰਦੇ ਨੇ, ਤਿਉਹਾਰ ਰਲ ਮਿਲ ਕੇ ਮਨਾਉਂਦੇ ਨੇ, ਚਾਹੇ ਉਹ ਗੁਰਪੁਰਬ ਹੋਣ ਕਿ ਜਾਂ ਫਿਰ ਦੀਵਾਲੀ ਹੋਣ, ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਤਕਰਾ ਨਹੀਂ ਕੀਤਾ ਜਾ ਰਿਹਾ ਹੈਗਾ। ਉਹਨਾਂ ਦਾ ਇਸ ਗੱਲ ਵੱਲੋਂ ਜ਼ੋਰ ਦਿੱਤਾ ਜਾ ਰਿਹਾ ਹੈਗਾ ਕਿ ਅਸੀਂ ਇਹ ਦੁਕਾਨ ਤੇ ਉੱਤੇ ਜਿਹੜਾ ਸਮਾਨ ਖਰੀਦਦੇ ਹੈਗੇ ਆ ਉਹਦੀ ਸਿਰਫ ਕੁਆਲਿਟੀ ਵੇਖਦੇ ਹੈਗੇ ਆ, ਉਹ ਨਾਲ ਦੇ ਨਾਲ ਸਾਫ਼ ਸਫਾਈ ਵਧੀਆ ਸਮਾਨ ਵੇਚਿਆ ਜਾਂਦਾ ਹੈਗਾ ਉੱਥੇ। ਤਕਰੀਬਨ ਪੰਜ ਦਹਾਕਿਆਂ ਤੋਂ ਇੱਥੇ ਦੁਕਾਨਦਾਰੀ ਕਰਦੇ ਪਏ ਹੈਗੇ ਆ। ਸਾਡੇ ਵੱਡੇ ਬਜ਼ੁਰਗਾਂ ਨੇ ਕੰਮ ਸ਼ੁਰੂ ਕੀਤਾ ਸੀ ਔਰ ਮੰਦਿਰ ਦੇ ਵਿੱਚ ਜਿਹੜਾ ਪ੍ਰਸ਼ਾਦ ਚੜ੍ਹਨ ਦਾ ਜ਼ਿਆਦਾਤਰ ਸਮਾਨ ਜਿਹੜਾ ਹੈਗਾ ਆ ਉਹ ਸਾਡੀ ਦੁਕਾਨ ਦੇ ਵਿੱਚੋਂ ਹੀ ਜਾਂਦਾ ਹੈਗਾ, ਕਿਉਂਕਿ ਅਸੀਂ ਵਧੀਆ ਕੁਆਲਿਟੀ ਰੱਖਦੇ ਆ ਔਰ ਬਿਲਕੁਲ ਸਾਫ਼ ਸਫਾਈ ਦਾ ਧਿਆਨ ਰੱਖਦੇ ਹੈਗੇ ਆ। ਇੱਥੇ ਮਲੇਰਕੋਟਲਾ ਸ਼ਹਿਰ ਦੇ ਵਿੱਚ ਇੱਕ ਮਿਸਾਲ ਵੀ ਹੈਗੀ ਆ ਤੇ ਹਰ ਕੋਈ ਬੰਦਾ ਆਪਸ ਦੇ ਵਿੱਚ ਰਲ ਮਿਲ ਕੇ ਰਹਿੰਦਾ ਆ, ਬਿਲਕੁਲ ਪਿਆਰ ਮੁਹੱਬਤ ਨਾਲ ਰਹਿੰਦਾ ਆ ਔਰ ਜਿੰਨੇ ਵੀ ਤਿਉਹਾਰ ਸਾਲ ਦੇ ਵਿੱਚ ਆਉਂਦੇ ਨੇ ਸਾਰੇ ਰਲ ਮਿਲ ਕੇ ਮਨਾਉਂਦੇ ਨੇ। ਆਓ ਤੁਹਾਨੂੰ ਦੱਸਦੇ ਹਾਂ ਉਹਨਾਂ ਲੋਕਾਂ ਦਾ ਵੀ ਬਿਆਨ ਜੋ ਕਾਫੀ ਖੁਸ਼ ਨੇ ਔਰ ਕਹਿੰਦੇ ਪਏ ਨੇ ਕਿ ਬਿਲਕੁਲ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ ਹੈ ਤੇ ਨਾਲ ਦੇ ਨਾਲ ਉਸ ਦੁਕਾਨਦਾਰ ਦਾ ਵੀ ਜਿਹਦਾ ਵੱਲੋਂ ਲਗਾਤਾਰ ਇੱਥੇ ਆਪਣੀ ਸੇਵਾਵਾਂ ਜਿਹੜੀਆਂ ਹੈਗੀਆਂ ਨਿਭਾਈਆਂ ਜਾਂਦੀਆਂ ਹੈਗੀਆਂ ਇਸ ਮੁਸਲਿਮ ਵੀਰ ਵੱਲੋਂ।
ਯਾਰ ਹਨੂਮਾਨ ਮੰਦਿਰ ਬਿਲਕੁਲ ਸਾਹਮਣੇ ਦੁਕਾਨ ਹੈ। ਚਾਲੀ ਸਾਲ ਮੇਰੇ ਫਾਦਰ ਸਾਹਿਬ ਉਰੇ ਕਰ ਚੁੱਕੇ ਨੇ, ਉਸ ਤੋਂ ਬਾਅਦ ਮੈਂ ਬੈਠ ਰਿਹਾ ਵੀਹ ਸਾਲਾਂ ਤੋਂ ਲਗਾਤਾਰ। ਤੇ ਇਹ ਸ਼ਹਿਰ ਭਾਈਚਾਰੇ ਦਾ ਪ੍ਰਤੀਕ ਹੈ।
ਗੰਗਾ ਜਮਨੀ ਦਾ ਤਹਿ ਤਹਿਜ਼ੀਬ ਦਾ, ਅਤੇ ਇਸ ਦੇ ਵਿੱਚ ਜੋ ਵੀ ਹਿੰਦੂ ਭਾਈਚਾਰਾ ਮੇਰੇ ਕੋਲ ਪ੍ਰਸ਼ਾਦ ਲੈ ਕੇ ਆਉਂਦਾ, ਸਾਨੂੰ ਕੋਈ ਉਹ ਦਿੱਕਤ ਨਹੀਂ ਆਉਂਦੀ। ਬਾਕੀ ਉਹਨਾਂ ਦੇ ਤਿਉਹਾਰਾਂ ਦੇ ਵਿੱਚ ਅਸੀਂ ਜਾਂਦੇ ਹਾਂ, ਉਹ ਸਾਡੇ ਤਿਉਹਾਰਾਂ ਦੇ ਵਿੱਚ ਆਉਂਦੇ ਨੇ। ਸਾਡੇ ਇੱਥੋਂ ਪ੍ਰਸ਼ਾਦ ਜੀ ਗੁੜ ਚਨਾ ਹੋ ਗਿਆ, ਪਤਾਸੇ ਹੋ ਗਏ, ਛੋਲਿਆਂ ਦੇ ਦਾਣੇ ਹੋ ਗਏ, ਖਿੱਲਾਂ ਹੋ ਗਈਆਂ। ਇਹ ਪ੍ਰਸ਼ਾਦ ਇੱਥੋਂ ਲੈ ਕੇ ਸਾਹਮਣੇ ਹਨੂੰਮਾਨ ਮੰਦਿਰ ਦੇ ਵਿੱਚ ਚੜ੍ਹਾਉਂਦੇ ਨੇ। ਮੰਗਲਵਾਰ ਖਾਸ ਦਿਨ ਹੁੰਦਾ ਹੈ ਜੀ ਹਨੂੰਮਾਨ ਜੀ ਦਾ, ਉਹਦੇ ਵਿੱਚ ਜ਼ਿਆਦਾ ਭੀੜ ਹੁੰਦੀ ਹੈ। ਸਾਰੇ ਧਰਮਾਂ ਦੇ ਸਿੱਖ ਹੋਏ, ਹਿੰਦੂ ਹੋਏ, ਅਸੀਂ ਸਾਰੇ ਰਲ ਮਿਲ ਕੇ ਰਹਿੰਦੇ ਹਾਂ ਇੱਥੇ। ਇਹ ਸ਼ੁਰੂ ਤੋਂ ਹੀ ਮਲੇਰਕੋਟਲਾ ਅਮਨ ਦਾ ਇਹ ਗੁਲਦਸਤਾ ਰਿਹਾ ਹੈ।
Pandit Kalidas is a master of astrology who is helping people get a better life. His services are Get Your Ex Love Back, Black Magic Removal and Evil Spirit Removal, Psychic Reading, Spiritual Healing, Vashikaran Specialist, Family Problem Solutions, Negative Energy Removal, Job and Business Problems, Health Problems and astrology and horoscope readings are his areas of expertise where he is able to suggest accurate remedies to solve the issues. You can get in touch with him at one five one zero, eight five zero, six three eight five.